ਸਾਰੇ ਹੀ ਸਿੱਖਿਆਰਥੀਆਂ ਨੂੰ ਮੋਹ ਭਿੱਜੀ ਸਤਿ ਸ੍ਰੀ ਅਕਾਲ। NTA ਨੇ UGC net ਜੂਨ 2024 ਦਾ ਨੋਟੀਫਿਕੇਸ਼ਨ ਹੈ ਉਹ ਜਾਰੀ ਕਰ ਦਿੱਤਾ ਹੈ ਤੇ ਜਿਹੜੇ ਵਿਦਿਆਰਥੀ ਨੈਟ ਦਾ ਐਗਜ਼ਾਮ ਦੇਣਾ ਚਾਹੁੰਦੇ ਨੇ, ਉਹ ਫਾਰਮ ਭਰੋ। ਇਹ ਵੀਡੀਓ ਆਪਣੇ ਸਾਥੀਆਂ ਨਾਲ ਸ਼ੇਅਰ ਜ਼ਰੂਰ ਕਰਿਓ, ਕਿਸੇ ਦਾ ਫਾਰਮ ਭਰਨੋਂ ਰਹਿ ਨਾ ਜਾਵੇ। ਆਨਲਾਈਨ ਐਪਲੀਕੇਸ਼ਨ ਫਾਰਮ ਹੈ, ਉਹ ਭਰਨ ਦੀ ਜਿਹੜੀ ਤਰੀਕ ਹੈ 20 ਅਪ੍ਰੈਲ ਤੋਂ ਲੈ ਕੇ 10 ਮਈ 2024 ਤੱਕ ਹੈ। ਤਾਂ ਆਪਣੇ ਤੁਸੀਂ ਇਸ ਨੂੰ ਇੱਕ ਦੋ ਦਿਨਾਂ ਵਿੱਚ ਭਰ ਹੀ ਦਿਓ, ਲਾਸਟ ਡੇਟ ਤੱਕ ਨਾ ਉਡੀਕੋ। ਤੇ ਫੀਸ ਭਰਨ ਦੀ ਜਿਹੜੀ ਤਰੀਕ ਹੈ ਉਹ 11 ਮਈ ਤੇ 12 ਮਈ ਹੈ, ਪਰੰਤੂ ਉਸ ਤੋਂ ਪਹਿਲਾਂ ਹੀ ਭਰ ਦਿਓ ਤੁਸੀਂ। ਪਹਿਲੀ ਗੱਲ ਤਾਂ ਕੋਈ ਗਲਤੀ ਕਰਨੀ ਨਹੀਂ, ਫਾਰਮ ਬੜਾ ਹੀ ਸੁਚੇਤ ਰਹਿ ਕੇ ਭਰਨਾ ਹੈ, ਕੋਈ ਵੀ ਗਲਤੀ ਨਹੀਂ ਕਰਨੀ। ਅਗਰ ਫਿਰ ਵੀ ਗਲਤੀ ਹੋ ਜਾਂਦੀ ਹੈ ਤਾਂ ਕਰੈਕਸ਼ਨ ਕਰਨ ਲਈ ਤੁਹਾਨੂੰ ਸਮਾਂ ਦਿੱਤਾ ਹੈ, 13 ਮਈ ਤੋਂ ਲੈ ਕੇ 15 ਮਈ 2024 ਤੱਕ ਤੁਸੀਂ ਕਰੈਕਸ਼ਨ ਕਰ ਸਕਦੇ ਹੋ। ਕਰੈਕਸ਼ਨ ਕਰਨ ਦੀ ਵੀ ਫੀਸ ਲੱਗਦੀ ਹੈ ਤੇ ਇਸ ਕਾਰਨ ਧਿਆਨ ਇਹ ਹੀ ਰੱਖਿਆ ਜਾਵੇ, ਪੂਰਾ ਸੁਚੇਤ ਰਹਿ ਕੇ ਫਾਰਮ ਭਰੋ, ਕਿਸੇ ਪ੍ਰਕਾਰ ਦੀ ਕੋਈ ਗਲਤੀ ਨਾ ਹੋਵੇ। ਔਰ ਉਸ ਤੋਂ ਬਾਅਦ ਐਗਜ਼ਾਮ ਦੀ ਜਿਹੜੀ ਡੇਟ ਹੈ ਉਹ 16 ਜੂਨ 2024 ਨੂੰ ਹੈ। ਐਗਜ਼ਾਮ ਸੈਂਟਰ ਕਿਹੜਾ ਹੋਵੇਗਾ, ਐਡਮਿਟ ਕਾਰਡ ਕਦੋਂ ਡਾਊਨਲੋਡ ਹੋਵੇਗਾ, ਇਸ ਸੰਬੰਧੀ ਜਾਣਕਾਰੀ ਹੈ ਇਸ ਵਿੱਚ ਲਿਖ ਰੱਖਿਆ ਹੈ ਕਿ ਥੋੜ੍ਹੇ ਦਿਨਾਂ ਬਾਅਦ ਮਿਲ ਜਾਵੇਗੀ। ਤਾਂ ਜਦੋਂ 16 ਜੂਨ 2024 ਤੋਂ ਐਗਜ਼ਾਮ ਹੈ ਤੇ ਇਸ ਤੋਂ ਆਪਾਂ 3-4 ਦਿਨ ਪਹਿਲਾਂ ਵੇਖ ਲਵਾਂਗੇ। ਆਪਣੇ ਤਾਂ ਫਾਰਮ ਭਰ ਦਿਓ, ਉਸ ਤੋਂ ਬਾਅਦ 16 ਜੂਨ 2024 ਨੂੰ ਐਗਜ਼ਾਮ ਹੈ, ਉਸ ਦੀ ਤਿਆਰੀ ਕਰਨ ਲੱਗ ਜਾਓ। ਤੇ ਐਡਮਿਟ ਕਾਰਡ ਕਿਸ ਜਗ੍ਹਾ ਤੇ ਆਪਣਾ ਸੈਂਟਰ ਹੈ, ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਐਗਜ਼ਾਮ ਤੋਂ 2 ਦਿਨ ਪਹਿਲਾਂ ਪਤਾ ਲੱਗ ਹੀ ਜਾਣਗੀਆਂ। ਜ਼ਿਆਦਾ ਇਸ ਨੂੰ ਲੈ ਕੇ ਟੈਨਸ਼ਨ ਨਹੀਂ ਲੈਣੀ, ਤਿਆਰੀ ਹੈ ਉਹ ਗੰਭੀਰ ਹੋ ਕੇ ਕਰਨੀ ਹੈਗੀ ਹੈ। ਤੇ ਜਿਹੜੀ ਫੀਸ ਹੈਗੀ ਹੈ ਉਹ ਜਨਰਲ ਦੀ ਜਾਂ ਜਿਸ ਨੂੰ ਕੋਈ ਵੀ ਆਰਕਸ਼ਣ ਨਹੀਂ ਹੈ ਉਸ ਦੀ 1150 ਰੁਪਏ, EWS OBC ਦੀ 600 ਰੁਪਏ, SC ST PWD third gender ਦੀ 325 ਰੁਪਏ ਹੈ। ਤੇ ਸਾਥੀਓ, ਇਹ ਫਾਰਮ ਹੈ ਉਸ ਨੂੰ ਭਰ ਦਿੱਤਾ ਜਾਵੇ। ਤੁਸੀਂ ਤਿਆਰੀ ਲਗਭਗ ਜੁਟੇ ਹੋਏ ਹੋ ਤਿਆਰੀ ਕਰਨ ਵਾਸਤੇ, ਉਸ ਤਿਆਰੀ ਨੂੰ ਸਫਲਾ ਕਰਨ ਦਾ ਸਮਾਂ ਆ ਚੁੱਕਿਆ ਹੈ। ਹੋਰ ਜਿਹੜੇ ਨੈੱਟ ਪੰਜਾਬੀ ਦੀ ਤਿਆਰੀ ਕਰ ਰਹੇ ਹੈ, ਇਸੀ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਦੇਖ ਸਕਦੇ ਹੋ ਤੁਸੀਂ, ਉਸ ਦੇ ਵਿੱਚ ਲਿੰਕ ਪਾਇਆ ਹੋਇਆ ਹੈ। ਤੁਸੀਂ ਉਸ ਲਿੰਕ ਤੇ ਜਾ ਕੇ ਵੇਖ ਸਕਦੇ ਹੋ ਕਿਸ ਤਰੀਕੇ ਨਾਲ ਪੰਜ ਕਿਤਾਬਾਂ ਨਾਲ ਹੀ ਆ ਜਿਹੜਾ ਹੈ ਪੰਜ ਕਿਤਾਬਾਂ ਪੜ੍ਹ ਕੇ ਤੁਸੀਂ ਆਪਣਾ ਐਗਜ਼ਾਮ ਹੈ ਕਲੀਅਰ ਕਰ ਸਕਦੇ ਹੋ।
ਹੋਰ ਬਹੁਤ ਸਾਰੀ ਲਾਹੇਵੰਦ ਵੀਡੀਓ, ਤੁਸੀਂ ਆਪਣੇ YouTube channel ਦੀ ਪਲੇਲਿਸਟ 'ਤੇ ਜਾਓ, ਉੱਥੇ alochna ਦਾ, ਇਤਿਹਾਸ ਦੀ, bhash vigiaan ਦੀ, sabhiyachaar ਦੀ ਪਲੇਲਿਸਟ ਬਣੀ ਹੈ। ਉਹਦੇ ਵਿੱਚ ਜਾ ਕੇ ਤੁਹਾਨੂੰ ਬਹੁਤ ਸਾਰੇ ਵੀਡੀਓ ਮਿਲ ਜਾਣਗੇ ਜਿਹੜੇ ਕਿ ਨੈੱਟ ਦੀ ਤਿਆਰੀ ਲਈ ਲਾਹੇਵੰਦ ਰਹਿਣਗੇ। ਹੋਰ ਇਸ ਸੰਬੰਧੀ ਆਪਣੇ ਐਪ ਦੇ ਉੱਤੇ ਤਿਆਰੀ ਵੀ ਕਰਾਈ ਜਾਂਦੀ ਹੈ ਔਰ ਸਿਰਫ 1200 ਪੇਜਾਂ ਦੇ ਨੋਟਸ ਬਣਾਏ ਹੈ। ਅਗਰ ਤੁਸੀਂ ਉਹ ਹੀ ਪੜ੍ਹ ਲੈਂਦੇ ਹੋ ਤਾਂ ਵੀ ਤੁਹਾਡਾ ਨੈੱਟ ਹੈ ਉਹ ਕਲੀਅਰ ਹੋ ਜਾਂਦਾ ਹੈ। ਧੰਨਵਾਦ।